ਗੱਲ ਇਹ ਕਿ ਸਿਰਫ ਕਮੈਂਟ ਤੋਂ ਹੋਈ ਆ ਜੀ ਪਿੰਡ ਦੇ ਇੱਕ ਵੀਡੀਓ ਪਾਈ ਵੀ ਅਸੀਂ ਪਿੰਡ ਨੂੰ ਚੰਦੀਗੜ੍ਹ ਬਣਾਉਣਾ ਹੈ ਇਹਨੂੰ ਕਹੇ ਵੀ ਤੂੰ ਹੀ ਹੈਂ ਤਾਂ ਮੈਂ ਵੀ ਤੂੰ ਕਹੇਂ ਯਾਤਰਾ ਮੱਗ ਲੈ ਛਾਬਿਆ ਜ਼ੁਬਾਨ ਨਾਲ ਕੂ ਤੈਨੂੰ ਮੈਂ ਦਸਾਂ ਜ਼ੁਬਾਨ ਨਾਲ ਮੈਂ ਕੂੰਡਿਆ ਵੀ ਕਿੱਥੇ ਭਜਨੇ ਭੱਜਲਾ ਪਿਓ ਦਾ ਪੁੱਤ ਤੇ ਬਾਹਰ ਆ ਮੈਂ ਪਤਾ ਹੈ ਇਹਦੇ ਜਾ ਕੇ ਬਾਹਰ ਆ ਓਏ ਪੰਡ ਬੇਸਕਰ ਪਾਰਟੀ ਜਿੰਦਾਬਾਦ ਆ ਫੋਟੋ ਲਾ ਕੇ ਸਰਪੰਚ ਸਾਹਿਬ ਦੀ ਇਹਨਾਂ ਜੋ ਲਿਖਿਆ ਵਾ ਪਿੰਡ ਸਾਰਿਆਂ ਦਾ ਸਰਪੰਚ ਅਵਤਾਰ ਸਿੰਘ ਲਾਲੀ ਨੇ ਪਿੰਡ ਦੇ ਮੈਬੀ ਸਿੰਘ ਕੌਮ ਨੂੰ ਕੱਡੀਆਂ ਗਾਲਾਂ ਜਿਹੜੀ ਕਿ ਫੇਕ ਬਣਾਈ ਜਣਾ ਸਾਰੀ ਕਿ ਬੀਤੀ 12 ਤਰੀਕ ਨੂੰ ਪਿੰਡ ਦੇ ਸ਼ਰਾਰਤੀ ਅੰਸਰਾਂ ਵੱਲੋਂ ਸ਼ਰਾਰਤੀ ਲੋਕਾਂ ਵੱਲੋਂ ਜਾਤ ਦੇ ਹੰਕਾਰਿਆਂ ਵੱਲੋਂ ਵਿਸ਼ਾਲਜੀਤ ਨੂੰ ਫੋਨ ਕਰਕੇ ਇਹਨੂੰ ਡਰਾਉਣ ਧਮਕਾਉਣ ਜਾਤੀ ਸੂਚਕ ਬਣਾਉਣ ਔਰ ਜੁੱਤੀ ਚ ਪਾਣੀ ਪਿਉਣ ਦੀ ਗੱਲ ਕਹਿਣ ਤੇ ਅੱਜ ਬਸਪਾ ਮੇੜਕਰ ਪਾਰਟੀ ਇਹਨਾਂ ਦੇ ਪਿੰਡ ਵਿਸ਼ਾਲਜੀਤ ਨੂੰ ਇਨਸਾਫ ਦਿਵਾਉਣ ਲਈ ਪਹੁੰਚੀ ਹੈ। ਗੰਭੀਰ ਗਰੁੱਪ ਦੇ ਬਣਾ ਕੇ ਇਹਨਾਂ ਉਹ ਪਾਈ ਆ ਠੀਕ ਆ ਇੱਕ ਨਵੇਂ ਉਹ ਗਾਲਾਂ ਕੱਢੀਆਂ ਜਿਹੜੀਆਂ ਮੁੰਡੇ ਨੂੰ ਇੱਕ ਨੂੰ ਇੱਕ ਮੁੰਡੇ ਦੀ ਫੋਟੋ ਲਾਈ ਆ ਉਹ ਵੀ ਕੱਢੀਆਂ ਜੇ ਫਿਰ ਇਹਨਾਂ ਦੀ ਇੱਕ ਆ ਵੇਖੋ ਸਾਰੇ ਆ ਗਾਲਾਂ ਵਾਲੇ ਕਮੈਂਟ ਆ ਗਏ ਕੰਨੋਏ ਜੰਗ ਲੜੋ ਬਈ ਮਾਰੋ ਮਮਾ ਹੀ ਕਰੇ ਪਿਆਰ ਨਾਲ ਦੇ ਨਾਲ ਗੱਲ ਕਰਨ ਤੂੰ ਗੜੀ ਹੋਰ ਤਾਂ ਜੜਨਿਆ ਪਿਆਰ ਪਿਆਰ ਨਾਲ ਹੀ ਛੱਤੀ ਪੈਰ ਦੀ ਸਮਝ ਕੇ ਮੈਂ ਚੱਲਦਾ ਤਾਂ ਘਰ ਗੱਲ ਕਹਿੰਦਾ ਸੁਣਦੇ ਕਿ ਮੈਂ ਜਾ ਜਿੰਨਾ ਵੀ ਗਲਤੇ ਸ਼ਬਦ ਬੋਲੇ ਆ ਉਹ ਸਰਪੰਚ ਦੇ ਸਾਥੀ ਆ ਜੀ ਜਿਹੜੇ ਲੋਕ ਕਹਿੰਦੇ ਆ ਪਈ ਇਹ ਝੂਠੀਆਂ ਗੱਲਾਂ ਬਣਾਈਆਂ ਜਾਂਦੀਆਂ ਅੱਜ ਦੇ ਸਮੇਂ 'ਚ ਕੋਈ ਜਾਤੀ ਸੂਚਕ ਨਹੀਂ ਬੋਲਦਾ ਅੱਜ ਦੀ ਰਿਕਾਰਡਿੰਗ ਇਹ ਸਾਬਤ ਕਰਦੀ ਆ ਵੀ ਅੱਜ ਵੀ ਦਲਿਤ ਪਰਿਵਾਰਾਂ ਦੇ ਨਾਲੇ ਤਣਾਤ ਲੋਕ ਜਾਤ ਦੇ ਹੰਕਾਰੇ ਲੋਕ ਅੱਜ ਤਸ਼ੱਦਦ ਕਰ ਰਹੇ ਆ ਮੈਂ ਪਰਵਿਸ਼ੀ ਆ ਕਿ ਪਤਾ ਨਹੀਂ ਕੌਣ ਐ ਮੁੰਡਾ ਇਹ ਵੀ ਫੇਕ ਆਈਡੀ ਆ ਇਹੋ ਹੀ ਲੱਭ ਲਿਆ ਉਤਰਾ ਬੰਦੇ ਸਾਰੇ ਇਹਨਾਂ ਵੀ ਆ ਵੇਖੋ ਗਾਲਾਂ ਦੇ ਸਾਰੇ ਕਮੈਂਟ ਲਿਖੇ ਆ ਠੀਕ ਆ ਜੀ ਸਾਰੇ ਆ ਵੇਖੋ ਆਡੀਓ ਵੀ ਕੱਲੀਆਂ ਗਾਲਾਂ ਵਾਲੀਆਂ ਬੜਾ ਕੁਛ ਇਹ ਨਾ ਲਿਖਿਆ ਗੰਦੀਆਂ ਗਾਲਾਂ ਲਿਖੀਆਂ ਸਾਰੀਆਂ ਉਹ ਵਦੇ ਵਿੱਚ ਬਹੁਤ ਹੀ ਮਨ ਲੱਕ ਮਾੜੇ ਸ਼ਬਦ ਬੋਲੇ ਵੀ ਗੋਏ ਵਾਲੇ ਅੰਦਰ ਬਿਠਾ ਕੇ ਇਹਨਾਂ ਨੂੰ ਕੀ ਰੱਖਦੇ ਆਂ ਵੀ ਇਦਾਂ ਬਹੁਤ ਜ਼ਿਆਦਾ ਗਲਤ ਬੋਲਿਆ ਕੀ ਮੈਂ ਕਿਸੇ ਨਾਲ ਮੇਰੀ ਫੋਨ ਤੇ ਗੱਲ ਨਹੀਂ ਹੋਈ ਜੀ ਨਾ ਮੈਂ ਕਿਸੇ ਨੂੰ ਅਪਸ਼ਬਦ ਕਹਿਆ ਮੇਰੀ ਆਵਾਜ਼ ਹੁਣ ਵੀ ਤੁਸੀਂ ਵੇਖ ਹੀ ਰਹੇ ਜੇ ਭਰਾ ਸਾਰੇ ਮੇਰੀ ਆਵਾਜ਼ ਟੈਸਟ ਕਰਾ ਲਈ ਦਿੱਤੀ ਜਾਵੇ ਵੀ ਉਹ ਆਵਾਜ਼ ਨਾਲ ਮੇਰੀ ਆਵਾਜ਼ ਮੇਲ ਖਾਂਦੀ ਹੈ ਜੇਕਰ ਪੰਜਾਬ ਦੇ ਡੀਜੀਪੀ ਸਾਹਿਬ ਨੇ ਵਿਧਾਤੀ ਐਸਐਸਪੀ ਸਾਹਿਬ ਚੁਗਾਵੇਂ ਲੋਪੋ ਕੇ ਚੁਗਾਵੇਂ ਦੇ ਐਸਐਚਓ ਸਾਹਿਬ ਕੋ 10 ਤਰੀਕ ਦੀਆਂ ਕੰਪਲੇਂਟਾਂ ਗਈਆਂ ਮੈਂ ਐਸਐਚਓ ਸਾਹਿਬ ਨੂੰ ਬੇਨਤੀ ਕਰਦਾ ਵੀ ਜਦੋਂ 10 ਤਰੀਕ ਦੀ ਕੰਪਲੇਂਟ ਤੁਹਾਡੇ ਕੋਲ ਗਈ ਸੀ ਤੁਹਾਡਾ ਫਰਜ਼ ਬਣਦਾ ਸੀ ਉਸੇ ਟਾਈਮ ਫੌਰਨ ਐਕਸ਼ਨ ਕਰਨਾ ਆਵੇ ਇੱਥੇ ਜੱਟ ਜੱਟ ਤੇ ਇੱਥੇ ਮੈਵੀ ਲਿਖ ਕੇ ਤੇ ਆ ਵੇਖੋ ਫੇਕ ਬਣਾ ਕੇ ਇਹ ਵੀ ਇਨਾ ਪਾਈ ਆ ਉਹ ਤੇਰਾ ਫੜਾ ਰੱਖਿਆ ਮੋਢੇ ਤੇ ਇਥੇ ਤੋਂ ਸਾਬਤ ਹੁੰਦਾ ਕਿ ਪ੍ਰਸ਼ਾਸਨ ਵੀ سرمایہ دار ਲੋਕਾਂ ਨਾਲ ਮਿਲਿਆ ਹੋਇਆ ਆ ਪ੍ਰਸ਼ਾਸਨ ਵੀ سرمایہ دار ਲੋਕਾਂ ਦੀ ਗੱਲ ਕਰਦਾ ਆ ਪ੍ਰਸ਼ਾਸਨ ਕੋ ਜਦੋਂ ਤਰਕਾਸ ਐਕਟ ਦੀ ਕੀਤੀ ਜਾਂਦੀ ਆ ਪ੍ਰਸ਼ਾਸਨ ਕਹਿੰਦਾ ਤੁਹਾਡੇ ਕੋ ਸਬੂਤ ਕੀ ਆ ਵੀ ਐਸਐਸਪੀ ਸਾਹਿਬ ਇਹਨਾਂ ਕੋ ਤੇ ਰਿਕਾਰਡਿੰਗ ਵੀ ਆ ਤੁਸੀਂ ਰਿਕਾਰਡਿੰਗ ਕਾਰ ਡਿਟੇਲ ਕਢਾਓ ਇਹ ਕਿਹੜਾ ਮਨੁੱਖ ਗੰਦੀ ਸ਼ਬਦਾਵਲੀ ਵਰਤ ਰਿਹਾ ਪਾਰਕ ਸਰਪੰਚ ਸਾਹਿਬ ਉਸ ਟਾਈਮ ਐਸਐਸਪੀ ਸਾਹਿਬ ਦੀ ਮੀਟਿੰਗ ਦੇ ਵਿੱਚ ਨਸ਼ਿਆਂ ਦੇ ਵਿਰੁੱਧ ਜਿਹੜੀ ਮੀਟਿੰਗ ਚੱਲ ਰਹੀ ਉਹਦੇ ਵਿੱਚ ਉਸ ਟਾਈਮ ਵੀ ਆ ਗਏ ਠੀਕ ਆ ਕੋਈ ਗਾਲੀ ਗਲੋਹ ਦੇ ਵਿੱਚ ਸਰਪੰਚ ਸਾਹਿਬ ਦਾ ਕੋਈ ਲੈਣਾ ਨਹੀਂ ਕੋਈ ਦੇਣਾ ਨਹੀਂ ਆ ਜਿਹੜੇ ਉੱਤੇ ਲਿਖਿਆ ਅਵਤਾਰ ਸਿੰਘ ਲਾਲੀ ਗਾਣਾ ਗਾ ਰਿਹਾ ਬੇਨਤੀ ਆ ਕਿ ਇਹ ਫੋਨ ਨਾ ਕੇ ਇਹਨੂੰ ਕਰੋ ਨਾ ਕੋ ਮਾੜਾ ਕਮੈਂਟ ਲਿਖੋ ਸਰਪੰਚ ਸਾਹਿਬ ਦੀ ਬਿਲਕੁਲ ਆਵਾਜ਼ ਨਹੀਂ ਆ ਸਰਪੰਚ ਦੇ ਹੋਰ ਮਹਤਵਪੂਰਨ ਵਿਅਕਤੀ ਅੱਜ ਥਾਣੇ ਆਏ ਸੀ ਇਹਨਾਂ ਸੰਬੰਧੀ ਜਿਹੜਾ ਇਹਨਾਂ ਦੇ ਪਿੰਡ ਦੇ ਵਿੱਚ ਹੀ ਰਹਿਣ ਵਾਲੇ ਬਸਨੀਕ ਜਿਹੜੇ ਨੇ ਦੋ ਧਿਰਾਂ ਦਾ ਆਪਸ ਵਿੱਚ ਜਿਹੜਾ ਵਾ ਕੀ ਇੱਕ ਬੂਡ ਬੁਲਾਰਾ ਤੇ ਮੈਸ ਬੱਜੀ ਹੋਈ ਹੈ ਜਿਹਨਾਂ ਸੰਬੰਧੀ ਦੋਵਾਂ ਧਿਰਾਂ ਵੱਲੋਂ ਜਿਹੜੀਆਂ ਤਰਖਾਸਤਾਂ ਮਸੂਲ ਹੋਈਆਂ ਜਿਸ ਦੀ ਪੜਤਾਲ ਕਰਕੇ ਜੋ ਵੀ ਤੱਥ ਸਾਹਮਣੇ ਆਉਣਗੇ ਸਚਾਈ ਲਿਆ ਕੇ ਤੇ ਉਸ ਮੁਤਾਬਕ ਜਿਹੜੀ ਇਹ ਬੰਦੀ ਕਾਰਵਾਈ ਕੀਤੀ ਜਾਵੇ ਇਹ ਗੱਲ ਕਹਦੇ ਇਹਨੂੰ ਤੂੰ ਵੀ ਛੋੜ ਚੰਗਾ ਨਹੀਂ ਆਹੋ ਤੈਨੂੰ ਕਹਿ ਬੀ ਤੂੰ ਹੀ ਛੇ ਤਾਂ ਮੈਂ ਵੀ ਤੂੰ ਕਾਹ ਡਾਟਰਾ ਪੱਗ ਲੈ ਸਾਬਿਆ ਜਬਾਨ ਨਾਲ ਕੂਤ ਨੂੰ ਮੈਂ ਦਸਾਂ ਜਬਾਨ ਨਾ ਮੈਂ ਕੁੰਡਿਆ ਜਿੱਥੇ ਭਜਨੇ ਭੱਜਲਾ ਪਿਓ ਦਾ ਪੁੱਤ ਤੇ ਬਾਹਰ ਆ ਉਹ ਕਿ ਤੂੰ ਆਂ ਨਹੀਂ ਤੈਨੂੰ ਮਮਾ ਤੁਸੀਂ ਜੱਟ ਤਖੜੇ ਰੋ ਕਿੱਡੇ ਕੇ ਤਖੜੇ ਰੋ ਕਿੱਡੇ ਬਾਹਰ ਆ ਮਿੰਟੋ ਵਾ ਤੇਰੇ ਮਮਾ ਹੀ ਕਿਹੜਾ ਪਿਆਰ ਨਾਲ ਦੇਣਾ ਗੱਲ ਕਰਨ ਤੂੰ ਗਾੜੀ ਨੂੰ ਹੋਰ ਦਾ ਜੜਨਿਆ ਪਿਆਰ ਪਿਆਰ ਨਾਲ ਨਹੀਂ ਪੈਰ ਦੀ ਸਮਝ ਕੇ ਮੈਂ ਚੱਲਦਾ ਆ। ਤਾਂ ਘਰ ਗੱਲ ਕਹਿੰਦਾ ਸਮਝ ਗਿਆ ਮੈਂ ਗੱਲ। ਤੇ ਪੋਤਾ ਖੇਤਰ ਮੇਰਾ। ਪੈਰ ਦੀ ਜੁੱਤੀ ਹੁੰਦਾ ਵਾ ਉਹ ਭਾਈ ਦਾ ਗੋਏ ਵਾਲੇ ਅੰਦਰ। ਉਹ ਜੱਟ ਦੇ ਘਰ ਆਵੇ ਤੇ ਗੋਏ ਵਾਲੇ ਅੰਦਰ ਭਾਈ ਦਾ। ਤੇ ਕੱਲ ਤੂੰ ਪਤਾ ਕਿਹਣਾ ਨਾ ਕਾਸ਼ ਨੂੰ ਪਿੰਡ ਜਾ ਕੇ ਵੇਖ ਲਈ ਤੇ ਪਿੰਡੋਂ ਬਾਹਰ ਤੇ ਉਹ ਹਣ ਕਿਧਰ ਆਉਂਦੇ ਜੇ। ਤੇ ਵੀ ਨਿਕਲ ਆਏ ਪਿੰਡੋਂ ਬਾਹਰ। ਨਾਲ ਤੂੰ ਵੀ ਹੈਪੀ ਤੂੰ ਵੀ ਨਿਕਲ। ਦੇ ਨਿਕ ਮੜਾ ਗੇਟ ਤੋਂ ਬਾਹਰ ਦੇ ਨਿਕਲ ਪੁੱਤਾ ਪੈਰ ਦੀ ਜੁੱਤੀ ਕੋਹੇ ਚ ਭਾਉਣ ਵਾਲਾ ਕਿੱਥੇ ਵੇਖਣਾ ਏ ਦੱਸ ਹਾਂਜੀ ਵੀਰ ਆਪਣਾ ਨਾਮ ਦੱਸ ਕੇ ਤਾਂ ਜਿਹੜਾ ਪਿੰਡ ਤੇ ਕੀ ਗੱਲ ਹੋ ਗਈ ਮੇਰਾ ਨਾਮ ਵਿਸ਼ਾਲ ਸਿੰਘ ਹੈ ਜੀ ਮੈਂ ਪਿੰਡ ਸਾਰੰਗ ਦਾ ਵਾਸੀ ਹਾਂ ਤੇ ਵੇਖੋ ਜੀ ਗੱਲ ਕੋਈ ਵੀ ਨਹੀਂ ਹੋਈ ਗੱਲ ਇਹ ਕਿ ਸਿਰਫ ਕਮੈਂਟ ਤੋਂ ਹੋਈ ਹੈ ਜੀ ਕਿਉਂਕਿ ਥੋੜੇ ਦਿਨੋਂ ਹੋਏ ਉਹਨਾਂ ਪਹਿਲਾਂ ਪਿੰਡ ਦੇ ਇੱਕ ਵੀਡੀਓ ਪਾਈ ਸੀ ਵੀ ਅਸੀਂ ਪਿੰਡ ਨੂੰ ਚੰਡੀਗੜ੍ਹ ਬਣਾਉਣਾ ਤੇ ਮੈਂ ਉਦੋਂ ਹੈਗਾ ਗੁਜਰਾਤ ਤੇ ਮੈਂ ਗੁਜਰਾਤ ਤੋਂ ਸਿਰਫ ਇਹੀ ਕਮੈਂਟ ਕੀਤਾ ਵੀ ਚਲੋ ਸ਼ਰਾਬ ਪੀਂਦੇ ਆ ਕੌਣ ਨਹੀਂ ਪੀਂਦਾ ਮੈਂ ਸਾਰੰਗੜੇ ਤੋਂ ਮੈਨੂੰ ਪਤਾ ਕਿਹੜਾ ਕਿਹੜਾ ਸ਼ਰਾਬ ਪੀਂਦਾ ਤੇ ਕਿਹੜਾ ਕਿਹੜਾ ਨਹੀਂ ਪੀਂਦਾ ਵੇਖੋ ਜੀ ਨਾਉਚ ਮੈਂ ਕਿਸੇ ਦਾ ਨਾਂ ਲਿਆ ਨਾ ਮੋਚ ਕਿਹਨੂੰ ਗਲਤ ਕਿਹਾ ਤੇ ਇਹਨਾਂ ਕਿਹਾ ਵੀ ਮੈਂ ਕਿਸ ਨੂੰ ਮਿਲ ਕੇ ਗਾਲਾਂ ਕੱਢੀਆਂ ਵਾ ਵੀ ਮੈਂ ਸਰਪੰਚ ਨੂੰ ਸਿੱਧੀਆਂ ਗਾਲਾਂ ਕੱਢੀਆਂ ਹਾਂਜੀ ਜਿਹੜੇ ਤਾਂ ਹੁਣ ਫੋਨ ਕੀਤਾ ਗਿਆ ਤੁਹਾਡਾ ਜੀ ਤੁਸੀਂ ਸੱਦ ਬੋਲੇਗੇ ਉਹ ਕਿੰਨਾ ਬੋਲੇਗੇ ਨਾ ਵੇਖੋ ਜੀ ਉਹ ਜਿੰਨਾ ਵੀ ਗਲਤੇ ਸ਼ਬਦ ਬੋਲੇ ਆ ਉਹ ਸਰਪੰਚ ਦੇ ਸਾਥੀ ਆ ਜੀ ਹਾਂ ਜੀ ਇੱਕ ਹੈਗਾ ਸਾਹਬ ਸਿੰਘ ਪੁੱਤਰ ਰਾਜ ਸਿੰਘ ਰਾਜੂ ਸਿੰਘ ਹੈ ਇੱਕ ਹੈਗਾ ਇਹ ਕਰਨਬੀਰ ਸਿੰਘ ਪੁੱਤਰ ਦਲਬਾਖ ਸਿੰਘ ਤੇ ਇੱਕ ਹੈਗਾ ਜੀ ਸਰਪੰਚ ਦਾ ਭਰਾ ਗਰਜੀਤ ਸਿੰਘ ਕੀ ਕੀ ਗੱਲਾਂ ਕਹੀਆਂ ਜੀ ਦੇਖੋ ਜੀ ਸਾਨੂੰ ਉਹਦੇ ਵਿੱਚ ਬਹੁਤ ਹੀ ਮਤਲਬ ਕਿ ਮਾਰੇ ਸ਼ਬਦ ਬੋਲੇ ਚੋੜਾ ਕਿਹਾ ਵੀ ਗੋਏ ਅਲੀ ਅੰਦਰ ਬਿਠਾ ਕੇ ਇਹਨਾਂ ਨੂੰ ਕੀ ਰੱਖਦੇ ਆਂ ਕਿ ਇਦਾਂ ਬਹੁਤ ਜ਼ਿਆਦਾ ਗਲਤ ਬੋਲਿਆ ਗਿਆ ਕਿ ਕਿਹੜੇ ਨੰਬਰ ਤੋਂ ਕੋਣ ਆਇਆ ਜਣੇ ਸਾਨੂੰ ਜੀ ਵੇਖੋ ਕਾਲ ਮੈਨਵਾਈ ਆ ਸਾਫ ਸੰਗ ਦੇ ਫੋਨ ਤੋਂ ਹਾਂਜੀ ਇਹ ਤੁਸੀਂ ਇਹ ਸਬੰਧ ਦਿਖਾ ਦਿੱਤੀ ਪੁਲਿਸ ਨੇ ਕਿ ਪੁਲਸ ਨੂੰ ਕਰ ਰਹੀ ਹੈ ਵੇਖੋ ਜੀ ਦਿਖਾ ਚਾਹੀਏ ਜੇ ਦਿੱਤੀ ਆ ਪਰ ਅਜ ਕੋਈ ਵੀ ਉਹਨਾਂ ਤੇ ਐਕਸ਼ਨ ਨਹੀਂ ਲਿਆ ਗਿਆ ਕਿਨੇ ਦਿਨ ਹੋ ਗਏ ਅੱਜ ਮਨ ਕੇ 10 ਤਰੀਕ ਦੀ ਦਿਖਾ ਦਿੱਤੀ ਪਰ ਅੱਜ ਹਾਂਜੀ 5-6 ਦਿਨ ਹੋ ਗਏ ਪਰ ਅੱਜ ਕੋਈ ਵੀ ਉਹਨਾਂ ਨੇ ਐਕਸ਼ਨ ਨਹੀਂ ਲਿਆ ਗਿਆ ਅਸਮੋਤਾ ਸਾਹਿਬ ਆਏ ਨੇ ਕੀ ਕਰਨਾ ਚਾਹੋਗੇ ਤੇ ਵੇਖੋ ਜੀ ਅਸੀਂ ਤੇ ਇਹੀ ਇਹਨਾਂ ਗਾੜੀਆਂ ਪੀੜ ਕਰਾਂਗੇ ਵੀ ਸਾਨੂੰ ਇਨਸਾਫ਼ ਚਾਹੀਦਾ ਹੈ ਹਾਂਜੀ ਭਾਈ ਆਪਣਾ ਨਾਮ ਦੱਸ ਕੀ ਤੇ ਅੱਜ ਦਾ ਕਿਹੜੀ ਪਿੰਡ ਜਾਇਓ ਕੀ ਵਾਪਰਾ ਕੀ ਕਰਨਾ ਕੀ ਚਾਹੀਦਾ ਮੇਰਾ ਨਾਮ ਕਵਲਜੀਤ ਸਿੰਘ ਹੋਤਾ ਪੰਜਾਬ ਪ੍ਰਧਾਨ ਬਸਪਾ ਅਮੇੜਕਰ ਪਾਰਟੀ ਅੱਜ ਹਲਕਾ ਰਾਜਸਾਸੀ ਦੇ ਪਿੰਡ ਸਾਰੰਗੜੇ ਵਿੱਚ ਮੇਰਾ ਨੌਜਵਾਨ ਸਾਥੀ ਜੋ ਦਲਤ ਪਰਿਵਾਰ ਨਾਲ ਸੰਬੰਧਿਤ ਵਿਸ਼ਾਲ ਸਿੰਘ ਜਿਨ੍ਹਾਂ ਨੇ ਕਿ ਬੀਤੀ 12 ਤਰੀਕ ਨੂੰ ਪਿੰਡ ਦੇ ਸ਼ਰਾਰਤੀ ਅਨਸਰਾਂ ਵੱਲੋਂ ਸ਼ਰਾਰਤੀ ਲੋਕਾਂ ਵੱਲੋਂ ਜਾਤ ਦੇ ਹੰਕਾਰਿਆਂ ਵੱਲੋਂ ਵਿਸ਼ਾਲਜੀਤ ਨੂੰ ਫੋਨ ਕਰਕੇ ਇਹਨੂੰ ਡਰਾਉਣ ਧਮਕਾਉਣ ਜਾਤੀ ਸੂਚਕ ਬੋਨਰ ਜੁੱਤੀ ਚ ਪਾਣੀ ਪਿਉਣ ਦੀ ਗੱਲ ਕਹਿਨਤੀ ਅੱਜ ਬਸਪਾ ਮੇੜਕਰ ਪਾਰਟੀ ਇਹਨਾਂ ਦੇ ਪਿੰਡ ਵਿਸ਼ਾਲਜੀਤ ਨੂੰ ਇਨਸਾਫ ਦਿਵਾਉਣ ਲਈ ਪਹੁੰਚੀ ਹੈ ਜਦੋਂ ਦੀ ਆਡੀਓ ਵਾਇਰਲ ਹੋਈ ਆ ਉਹਦਾ ਕਿੰਨਾ ਗਰੋਸ਼ ਪਾਇਆ ਜਾ ਰਿਹਾ ਹੈ ਇਸ ਬਾਰੇ ਤੁਹਾਡਾ ਕੀ ਜਦੋਂ ਬਸਪਾ ਮੇਡਕਰ ਪਾਰਟੀ ਦੇ ਹਲਕਾ ਇਨਚਾਰਜ ਰਾਇਸਾਂਸੀ ਦੇ ਕੋਲ ਗਰਪਿੰਦਰ ਸਿੰਘ ਜੱਜ ਜੀ ਕੋਲੇ ਮਸਲਾ ਪਹੁੰਚਿਆ ਉਹਨਾਂ ਨੇ ਮੇਰੇ ਧਿਆਨ ਚ ਲਿਆਂਦਾ ਜਦੋਂ ਮੇਰੇ ਧਿਆਨ ਚ ਲਿਆਂਦਾ ਅਸੀਂ ਉਹਨਾਂ ਨੇ ਉਸੇ ਵਕਤ ਕਿਹਾ ਵੀ ਆਪਾਂ ਨੂੰ ਸਾਰੰਗੜੇ ਪਿੰਡ ਚ ਇੱਕ ਦਲਿਤ ਪਰਿਵਾਰ ਨਾਲ ਬਹੁਤ ਵੱਡਾ ਤੱਕਾ ਹੋਇਆ ਦੇਸ਼ ਦੀ ਆਜ਼ਾਦੀ 78 ਸਾਲ ਬਾਅਦ ਵੀ ਜਿਹੜੇ ਲੋਕ ਕਹਿੰਦੇ ਆ ਪਈ ਇਹ ਝੂਠੀਆਂ ਗੱਲਾਂ ਬਣਾਈਆਂ ਜਾਂਦੀਆਂ ਅੱਜ ਦੇ ਸਮੇਂ 'ਚ ਕੋਈ ਜਾਤੀ ਸੂਚਕ ਨਹੀਂ ਬੋਲਦਾ ਅੱਜ ਦੀ ਰਿਕਾਰਡਿੰਗ ਇਹ ਸਾਬਤ ਕਰਦੀ ਆ ਪਈ ਅੱਜ ਵੀ ਦਲਿਤ ਪਰਿਵਾਰਾਂ ਦੇ ਨਾਲ ਤਣਾਟ ਲੋਕ ਜਾਤ ਦੇ ਹੰਕਾਰੇ ਲੋਕ ਅੱਜ ਤਸ਼ੱਦਦ ਕਰ ਰਹੇ ਆ ਜਾਤ ਦੇ ਹੰਕਾਰੇ ਲੋਕ ਇਹਨਾਂ ਨੂੰ ਦਬਾਉਣ ਦੀ ਕੋਸ਼ਿਸ਼ ਕਰ ਰਹੇ ਆ ਪਰ ਮੈਂ ਉਹਨਾਂ ਜਾਤ ਦੇ ਹੰਕਾਰਿਆਂ ਨੂੰ ਇਹ ਦੱਸਣਾ ਚਾਹੁੰਦਾ ਪਈ ਆਪਣੀਆਂ ਹਰਕਤਾਂ ਤੋਂ ਬਾਜ਼ਾਜਾਂ ਆਪਣੀਆਂ ਕੋਝੀਆਂ ਚਾਲਾਂ ਤੋਂ ਬਾਜ਼ਾਜਾਂ ਬਸਪਾ ਬੇੜਕਰ ਪਾਰਟੀ ਪੰਜਾਬ ਚ ਪੂਰੇ ਦਲਤਾਂ ਦੀ ਮੂਵਮੈਂਟ ਆ ਦਲਤਾਂ ਨੂੰ ਇਨਸਾਫ ਦਿਵਾਉਣ ਦੀ ਬਹੁਤ ਵੱਡੇ ਪੱਧਰ ਤੇ ਸੰਘਰਸ਼ ਕਰ ਰਹੀ ਆ ਜੇਕਰ ਪੰਜਾਬ ਦੇ ਡੀਜੀਪੀ ਸਾਹਿਬ ਨੇ ਵਿਧਾਇਤੀ ਐਸਐਸਪੀ ਸਾਹਿਬ ਚੁਗਾਵੇਂ ਲੋਪੋ ਕੇ ਚੁਗਾਵੇਂ ਦੇ ਐਸਐਚਓ ਸਾਹਿਬ ਕੋ 10 ਤਰੀਕ ਦੀਆਂ ਕੰਪਲੇਂਟਾਂ ਗਈਆਂ ਮੈਂ ਐਸਐਚਓ ਸਾਹਿਬ ਨੂੰ ਬੇਨਤੀ ਕਰਦਾ ਕਿ ਜਦੋਂ 10 ਤਰੀਕ ਦੀ ਕੰਪਲੇਂਟ ਤੁਹਾਡੇ ਕੋ ਗਈ ਸੀ ਤੁਹਾਡਾ ਫਰਜ ਬਣਦਾ ਸੀ ਉਸੇ ਟਾਈਮ ਫੌਰਨ ਐਕਸ਼ਨ ਕਰਨਾ ਇਥੇ ਸਾਬਤ ਹੁੰਦਾ ਕਿ ਪ੍ਰਸ਼ਾਸਨ ਵੀ ਸਮਾਜਦਾਰ ਲੋਕਾਂ ਨਾਲ ਮਿਲਿਆ ਹੋਇਆ ਆ ਪ੍ਰਸ਼ਾਸਨ ਵੀ ਸਮਾਜਦਾਰ ਲੋਕਾਂ ਦੀ ਗੱਲ ਕਰਦਾ ਆ ਪ੍ਰਸ਼ਾਸਨ ਕੋ ਜਦੋਂ ਦਰਖਾਸਤ ਐਕਟ ਦੀ ਕੀਤੀ ਜਾਂਦੀ ਆ ਪ੍ਰਸ਼ਾਸਨ ਕਹਿੰਦਾ ਤੁਹਾਡੇ ਕੋ ਸਬੂਤ ਕੀ ਆ ਮੈਂ ਐਸਚਓ ਸਾਹਿਬ ਐਸਐਸਪੀ ਦਿਹਾਤੀ ਸਾਹਿਬ ਨੂੰ ਬੇਨਤੀ ਕਰਦਾ ਕਿ ਐਸਐਸਪੀ ਸਾਹਿਬ ਇਹਨਾਂ ਕੋ ਤੇ ਰਿਕਾਰਡਿੰਗ ਵੀ ਆ ਤੁਸੀਂ ਰਿਕਾਰਡਿੰਗ ਕਾਰ ਡਿਟੇਲ ਕਢਾਓ ਵੀ ਇਹ ਕਿਹੜਾ ਮਨੁੱਖ ਗੰਦੀ ਸ਼ਬਦਾਵਲੀ ਵਰਤ ਰਿਹਾ ਉਹਨੂੰ ਨੱਥ ਪਾਉਣ ਲਈ ਤੁਹਾਨੂੰ ਅੱਜ ਤੋਂ ਪਹਿਲਾਂ ਪਰਚਾ ਕਰਕੇ ਵਿਸ਼ਾਲਜੀਤ ਨੂੰ ਇਨਸਾਫ ਦਿਵਾ ਦੇਣਾ ਚਾਹੀਦਾ ਈ ਪਰ ਤੁਸੀਂ ਕਿਹੜੇ ਸਮੇਂ ਦੀ ਵੀਡੀਓ ਕਰ ਰਹੇ ਜੋ ਕੀ ਵਿਸ਼ਾਲਜੀਤ ਨੂੰ ਮਾਰ ਦੇਣਾ ਪਰ ਮੈਂ ਪ੍ਰਸ਼ਾਸਨ ਨੂੰ ਬੇਨਤੀ ਔਰ ਚੇਤਾਵਨੀ ਦਿੰਦਾ ਵੀ ਜਲਦ ਜੇਕਰ ਤੁਸੀਂ ਇਹ ਵਿਸ਼ਾਲਜੀਤ ਦੇ ਬਿਆਨਾਂ ਤੇ ਪਰਚਾ ਨਾ ਦਰਜ ਕੀਤਾ ਇਹ ਮੂਮੈਂਟ ਪੂਰੇ ਪੰਜਾਬ ਕੀ ਪੂਰੇ ਦੇਸ਼ ਚ ਉੱਠੀ ਜਾਊਗੀ ਹਾਂਜੀ ਹਾਲੀ ਮੀਡੀਆ ਦਾ ਨਾਮ ਹੈ ਮੇਰਾ ਨਾਮ ਗੁਰਜੀਤ ਸਿੰਘ ਜੀ ਸਰਪੰਚ ਸਾਹਿਬ ਦੀ ਸਰਪੰਚ ਸਾਹਿਬ ਦਾ ਮੈਂ ਛੋਟਾ ਭਰਾ ਹਾਂ ਜਿਹੜਾ ਇਹ ਮਾਮਲਾ ਵੱਡੇ ਪੱੜ ਦੀ ਉਹ ਵੀ ਹੋਇਆ ਤਾਂ ਬਈ ਕੀ ਇਹ ਸਾਰਾ ਮਾਮਲਾ ਸਰ ਸਰ ਇੱਕ ਕੱਲ ਇੰਸਟਾਗ੍ਰam ਤੇ ਵੇਖਿਆ ਸਰਪੰਚ ਸਾਹਿਬ ਦੀ ਫੋਟੋ ਲਾ ਕੇ ਨਾ ਤੇ ਥੱਲੇ ਉਹ ਅਪਸ਼ਬਦ ਜਿਹੜੇ ਹੀ ਨਾ ਉਹ ਚਲਾਏ ਜਾ ਰਹੇ ਸੀ ਕੀ ਇਹ ਸਰਪੰਚ ਸਾਹਿਬ ਵੱਲੋਂ ਬੋਲੇ ਗਏ ਆ ਪਰ ਸਰਪੰਚ ਸਾਹਿਬ ਉਸ ਟਾਈਮ ਐਸਐਸਪੀ ਸਾਹਿਬ ਦੀ ਮੀਟਿੰਗ ਦੇ ਵਿੱਚ ਨਸ਼ਿਆਂ ਦੇ ਵਿਰੁੱਧ ਜਿਹੜੀ ਮੀਟਿੰਗ ਚੱਲ ਰਹੀ ਉਹਦੇ ਵਿੱਚ ਉਸ ਟਾਈਮ ਵੀ ਆ ਗਏ ਸੀ ਠੀਕ ਆ ਕੋਈ ਗਾਲੀ ਗਲੋਚ ਦੇ ਵਿੱਚ ਸਰਪੰਚ ਸਾਹਿਬ ਦਾ ਕੋਈ ਲੈਣਾ ਨਹੀਂ ਕੋਈ ਦੇਣਾ ਨਹੀਂ ਆ ਤੇ ਜਾਣ ਬੁੱਝ ਕੇ ਉਹਨਾਂ ਦੀ ਫੋਟੋ ਲਾ ਕੇ ਉਹਨਾਂ ਨੂੰ ਬਦਨਾਮ ਕੀਤਾ ਜਾ ਰਿਹਾ ਸਾਰੇ ਪੰਜਾਬ ਤੇ ਸਾਰੇ ਵਰਲਡ ਵਿੱਚ ਬਦਨਾਮ ਕੀਤਾ ਗਿਆ ਅਸੀਂ ਉਸ ਤੇ ਵਾਸਤੇ ਉਹ ਹیثیت ਨੇ ਸਰਪੰਚ ਨੇ ਪੇਣ ਦੇ ਤੇ ਮੋਦਬਰ ਬੰਦੇ ਨੇ ਅਸੀਂ ਉਹਨਾਂ ਤੇ ਮਾਨਾਣੀ ਦਾ ਕੇਸ ਕਰਾਂਗੇ ਬੰਦਿਆਂ ਤੇ 22 ਨੇਮ ਕਰਾਂਗੇ 8-10 ਬੰਦਿਆਂ ਦੇ ਅਸੀਂ ਕੋਰਟ 'ਚ ਜਾ ਰਹੇ ਹਾਂ ਪਰਸੋ ਤਾਂ ਸਾਡੇ ਵਕੀਲ ਸਾਹਿਬ ਨਾਲ ਗੱਲ ਹੋ ਗਈ ਆ ਅਸੀਂ ਕੋਰਟ 'ਚ ਮਾਨਾਣੀ ਦਾ ਕੇਸ ਕਰਕੇ ਇਹਨਾਂ ਨੂੰ ਸਾਹਮਣੇ ਭੇਜਾਂਗੇ ਡੰਗ ਚ ਵੀ ਇਹਨਾਂ ਕਿਉਂ ਸਾਨੂੰ ਬਦਨਾਮ ਕੀਤਾ ਗਿਆ ਤੁਹਾਡੇ ਵੀ ਕੋਰੋਲ ਹੈਗਾ ਦਾ ਤੁਹਾਡਾ ਵੀ ਕੋਈ ਤੁਸੀਂ ਕਿਸੇ ਕੋਲ ਬੜ ਚੰਗਾ ਮੈਂ ਕਿਸੇ ਨਾਲ ਮੇਰੀ ਫੋਨ ਤੇ ਗੱਲ ਨਹੀਂ ਹੋਈ ਜੀ ਨਾ ਵਾ ਕਿਸੇ ਨੂੰ ਆਪਸ਼ਬਦ ਕਹੇ ਆ ਮੇਰੀ ਆਵਾਜ਼ ਹੁਣ ਵੀ ਤੁਸੀਂ ਵੇਖ ਹੀ ਰਹੇ ਜੇ ਭਰਾ ਸਾਰੇ ਮੇਰੀ ਆਵਾਜ਼ ਟੈਸਟ ਕਰਾ ਲਈ ਦਿੱਤੀ ਜਾਵੇ ਵੀ ਉਹ ਆਵਾਜ਼ ਨਾਲ ਮੇਰੀ ਆਵਾਜ਼ ਮੇਲ ਖਾਂਦੀ ਆ ਪਰ ਇਹ ਵੀ ਕਿਹਾ ਜਾਵੇ ਵੀ ਸਪੰਜਰ ਭਰਾ ਬਲੂਗੀ ਤਦ ਕਿੱਤੀਆਂ ਵੀ ਅਸੀਂ ਗੋਲੀਆਂ ਬਾਹਰ ਆ ਕੇ ਤੁਹਾਨੂੰ ਦੇਖਾਂਗੇ ਉਹ ਬੁਖਾ ਦੇ ਨੇ ਰਿਕਾਰਡਿੰਗ ਕੀਤੀ ਆ ਕੋਈ ਜਾਂ ਮੈਂ ਕਿਸੇ ਨੂੰ ਕਿਹਾ ਵੇ ਜਾਂ ਮੇਰੇ ਮੂੰਹ ਤੇ ਆਣ ਕੇ ਕਹਦੇ ਵੀ ਮੈਂ ਫਲਾਣੇ ਨੂੰ ਕਿਹਾ ਵਾ ਮੈਂ ਕਿਸੇ ਨਾਲ ਮੇਰੀ ਫੋਨ ਤੇ ਗੱਲ ਨਹੀਂ ਹੋਈ ਮੈਂ ਨਾ ਕਿਤੇ ਵੇਖੀ ਆ ਗੱਲ ਮੇਰੇ ਤੁਹਾਡੇ ਦੇ ਜਹਾਂ ਕੋ ਲਗਾ ਰਹੇ ਨੇ ਇਲਜ਼ਾਮ ਜੀ ਐਵੇਂ ਹੀ ਜਾਣ ਕੇ ਪਹਿਲਾਂ ਸਰਪੰਚ ਨੂੰ ਬਦਨਾਮ ਕਰਤਾ ਜਾ ਰਿਹਾ ਵਾ ਹੁਣ ਅੱਜ ਮੇਰਾ ਨਾਂ ਸ਼ੁਰੂ ਕਰਤਾ ਉਹਨਾਂ ਤੁਹਾਡਾ ਕਿ ਤਾ ਸਟਾਰਟ ਆਇਆ ਤੁਹਾਡਾ ਇਹ ਮਸਲਾ ਜੀ ਜਦੋਂ ਸਰਪੰਚ ਸਾਹਿਬ ਦੀ ਇੱਕ ਵੀਡੀਓ ਹੀ ਕੰਮ ਕਰਦਿਆਂ ਦੀ ਵਾਇਰਲ ਹੋਈ ਸੀ ਉਹਦੇ ਵਿੱਚ ਇਹਨਾਂ ਕਮੈਂਟ ਪਾਏ ਗਏ ਵਿਸ਼ਾਲ ਸਿੰਘ ਅਗਲੋ ਤੇ ਹੈਪੀ ਸਿੰਘ ਅਗਲੋ ਦੋਵਾਂ ਲੋਕ ਕਮੈਂਟ ਪਾਇਆ ਗਿਆ ਗੁਜਰਾਤ ਰਹਿੰਦੇ ਹੀ ਹੋ ਪਿੰਡੋਂ ਗੱਲ ਚੱਲ ਗਈ ਹੀ ਹੋ ਉਹਨਾਂ ਕਮੈਂਟ ਪਾਇਆ ਗਿਆ ਵੀ ਅਸੀਂ ਜਦੋਂ ਕਿਹਾ ਸਾਡੀ ਪੰਚਾਇਤ ਵੈਸ਼ਨੋ ਆ ਤਾਂ ਉਹਨਾਂ ਆਖਿਆ ਸਾਨੂੰ ਪਤਾ ਜਿੰਨੀ ਕਿ ਵੈਸ਼ਨੋ ਸਾਨੂੰ ਪਤਾ ਇਹ ਬੜੇ ਰੱਜੇ ਰਹਿੰਦੇ ਆ ਤੇ ਸੱਲੇ ਸਾਡੇ ਇੱਕ ਮੁੰਡੇ ਨੇ ਬੱਚੇ ਨੇ ਕਮੈਂਟ ਪਾ ਕੇ ਕਹਿਤਾ ਵੀ ਤੂੰ ਆ ਜਾ ਤੈਨੂੰ ਵਿਖਾ ਹੀ ਦਿੰਨੇ ਪੰਚਾਇਤ ਵੈਸ਼ਨੂ ਆ ਕਿ ਨਹੀਂ ਵੈਸ਼ਨੂ ਇਹ ਤੋਂ ਅਵਾਦ ਛੜਾ ਫਿਰ 2 ਮਹੀਨੇ ਕੋਈ ਅਵਾਦ ਨਹੀਂ ਹੋਇਆ ਕੋਈ ਗੱਲ ਨਹੀਂ ਹੋਈ ਨਾ ਅਹੀਂ ਸਾਡੇ ਕਿਸੇ ਮੁੰਡੇ ਨੇ ਕਮੈਂਟ ਕੀਤਾ ਨਾ ਉਹਨੇ ਕਮੈਂਟ ਕੀਤਾ ਉਹ ਬੰਦੇ ਨੇ ਕਮੈਂਟਾਂ ਨੇ ਹਰ ਕਿਸੇ ਕੋਲ ਜਾਦੀ ਹੈ ਕਮੈਂਟ ਕੋਈ ਵੀ ਕਰ ਸਕਦਾ ਕਿਸੇ ਵੀ ਨਹੀਂ ਕਰ ਸਕਦਾ ਕਮੈਂਟ ਕੋਈ ਗੱਲ ਨਹੀਂ ਉਹਨੇ ਕਮੈਂਟ ਕੀਤਾ ਅਹੀਂ ਉਹਨੂੰ ਇਹੋ ਕਮੈਂਟ ਚ ਕਿਹਾ ਸਾਡੇ ਮੁੰਡੇ ਨੇ ਛੋਟੇ ਨੇ ਵੀ ਤੂੰ ਆ ਜਾ ਵੀਰ ਜਿਹੜਾ ਵੀ ਹੈਗਾ ਤੈਨੂੰ ਵਿਖਾ ਦਿੰਨੇ ਆ ਸਾਨੂੰ ਨਹੀਂ ਪਤਾ ਉਹ ਪਿੰਡ ਦਾ ਹੀ ਆ ਉਹ ਗੁਜਰਾਤ ਤੋਂ ਬੇਟਾ ਸਾਡੇ ਪਿੰਡ ਮੇਲਾ ਸੀ ਹੁਣ ਪਿਛਲੇ ਦਿਨਾਂ ਜੇ ਉਹ ਮੇਲੇ ਦੇ ਵੇਖਣ ਵਾਸਤੇ ਆਏ ਮੇਲਾ ਮੇਲਾ ਵੇਖਣ ਵਾਸਤੇ ਆਏ ਆ ਤੇ ਉਹਨਾਂ ਲੋਪ ਹੋ ਗਏ ਉਹਨਾਂ ਨੂੰ ਘੇਰ ਕੇ ਉਹ ਮੁੰਡੇ ਨੂੰ ਛੋਟੇ ਨੂੰ ਟਰੈਕਟਰ ਤੋਂ ਉਹਨੂੰ ਲਾ ਗਏ ਤਿੰਨ ਬੰਦੇ ਸੀ ਉਹ ਇੱਕ ਹੈਪੀ ਇੱਕ ਵਿਸ਼ਾਲ ਤੇ ਇੱਕ ਹੋਰ ਹੀ ਉਹ ਆਪੇ ਦੱਸਣ ਕਿ ਤੀਜਾ ਬੰਦਾ ਕਿਹੜਾ ਵਾ ਘੇਰ ਕੇ ਉਹਨੂੰ ਥਾਪੀਆਂ ਮਾਰੀਆਂ ਵੀ ਮੈਂ ਹੀ ਉਹ ਜਿੰਨੇ ਕਮੈਂਟ ਲਿਖਿਆ ਹੈ ਕਰ ਲੈ ਜੋ ਕਰਨਾ ਮੈਂ ਤੇਰੇ ਪਿੰਡ ਦਾ ਹੀ ਮੈਨੂੰ ਜਾਣ ਲਿਆਈ ਉਹਨੇ ਆਖਿਆ ਕੋਈ ਨਹੀਂ ਆ ਜਾ ਪਿੰਡ ਫਿਰ ਪਿੰਡ ਆਣ ਕੇ ਤੇ ਨਾ ਫੋਨ ਲਾ ਕੇ ਗਾਲੀ ਗਲੋਚ ਕੇ ਨਾ ਕਰਨਾ ਚਾਲੂ ਕਰਤਾ ਪਤਾ ਨਹੀਂ ਇਹਨਾਂ ਆਪ ਬਣਾਈਆਂ ਕਿੰਨੇ ਬਣਾਈਆਂ ਸਾਨੂੰ ਨਹੀਂ ਪਤਾ ਉਥੇ ਇਹਨਾਂ ਜਦੋਂ ਮੁੰਡੇ ਨੂੰ ਵਿਖਾਇਆ ਵਾ ਉਥੇ ਨਾ ਇੰਜ ਚੁੱਕ ਕੇ ਤੇ ਸਾਨੂੰ ਉਹਨੂੰ ਪਿਸਤਲ ਵਿਖਾਉਂਦੇ ਸੀ ਕਹਿੰਦੇ ਗੁਜਰਾਤੋਂ ਤੇਰੇ ਵਾਸਤੇ ਸਾਡੇ ਸਮਾਨ ਲੈ ਆਏ ਆ ਫਿਕਰ ਨਾ ਕਰ ਤੈਨੂੰ ਦੱਸਾਂਗੇ ਜਾਜੇ ਕਰੀ ਉਹ ਮੁੰਡਾ ਸਾਡਾ ਛੋਟਾ ਮੁੰਡਾ ਵਾ ਉਹਨੂੰ ਪਿਸਤੌਲ ਵਿਖਾਉਂਦੇ ਤੇ ਬੰਬੀਹਾ ਗੈਂਗ ਦੀ ਇੱਕ ਨਾ ਆਈਡੀ ਬਣਾਈਆਂ ਸਾਡੇ ਕੋਲ ਸਕਰੀਨਸ਼ਾਟ ਦੇ ਉਹਦਾ ਸਕਰੀਨਸ਼ਾਟ ਦੇ ਸ ਪੁਲਿਸ ਸਟੇਸ਼ਨ ਲੋਪੋਗੇ ਦੇ ਕੇ ਆਏ ਆ ਉਹਦੇ ਵਿੱਚ ਇਹਨਾਂ ਫੇਰ ਸਾਨੂੰ ਗਲਤ ਧਮਕੀਆਂ ਵੀ ਦਿੱਤੀਆਂ ਜੇ ਗਾਲ੍ਹਾਂ ਵੀ ਕੱਢੀਆਂ ਜੇ ਤੇ ਉਹਦੀਆਂ ਆਡੀਓ ਵੀ ਆ ਗਈਆਂ ਹੁਣ ਇਹ ਨਾ ਬੰਬੀ ਆ ਗੈਂਗ ਵਾਲੀ ਜਿਹੜੀ ਆਪਣੀ ਆਈਡੀ ਆ ਫੇਕ ਬਣਾਈ ਨਾ ਫੇਕ ਆਈਡੀ ਬਣਾਈ ਬੰਬੀ ਆ ਗੈਂਗ ਦੀ ਉਹ ਇਹਨਾਂ ਹੁਣ ਡਿਲੀਟ ਕਰਤੀ ਆ ਰਾਤ ਦੀ ਠੀਕ ਹੈ ਜੀ ਤੇ ਮੈਨੂੰ ਇਥੇ ਬਿਲੀ ਜਿਹੜੀ ਗਾਤੀ ਸੁਬਦ ਬੋਲੇਗੇ ਆ ਕਿਹੜਾ ਸ਼ਖਸ ਹੈ ਤੁਹਾਡਾ ਪਿੰਡ ਦਾ ਨਹੀਂ ਵੇਖੋ ਜੀ ਉਹ ਉਹ ਇਹਨਾਂ ਦੇ ਕੋਲ ਹੀ ਆਡੀਓ ਆਈ ਆ ਇਹਨਾਂ ਹੀ ਵਾਇਰਲ ਕੀਤੀ ਆ ਇਹ ਪਛਾਣਨ ਕੌਣ ਆ ਸਾਨੂੰ ਤੇ ਪਤਾ ਹੀ ਨਹੀਂ ਉਹ ਕੌਣ ਆ ਨਾ ਮੇਰੀ ਵਿੱਚ ਆਵਾਜ਼ ਹੈ ਮੇਰੀ ਆਵਾਜ਼ ਟੈਸਟ ਕਰਾ ਲਈਤੀ ਜਾਵੇ ਕਿ ਸਰਪੰਚ ਦੇ ਸਾਥ ਹੀ ਆ ਸਰਪੰਚ ਦੀ سپورਟ ਹੈ ਇਹ ਵੀ ਕੋਈ ਇੱਕ ਸਾਥੀ ਹੁਣ ਸਾਰਾ ਪਿੰਡ ਹੀ ਸਾਥੀ ਆ ਇਹ ਜਿਹੜੀ ਬਰਾਦਰੀ ਹੈ ਮੈभी ਸਿੱਖ ਬਰਾਦਰੀ ਹੈ ਵੀ ਸਾਡੇ ਸਾਥੀ ਹੀ ਆ ਸਾਰੇ ਜਿਹੜਾ ਮਰਜੀ ਹੋ ਸਕਦਾ ਜੀ 5000 ਦੀ ਆਬਾਦੀ ਹੈ 2800 ਵੋਟ ਹੈ ਸਾਡੇ ਪਿੰਡ ਦੀ ਕੋਈ ਵੀ ਹੋ ਸਕਦਾ ਵਾ ਇਹ ਪਛਾਣ ਲੈਣ ਇਹਨਾਂ ਨੂੰ ਵੀ ਜਿਆਦਾ ਪਤਾ ਜੇ ਇਹਨਾਂ ਨੂੰ ਪਤਾ ਵੀ ਸਰਪੰਚ ਹੀ ਹੋ ਸਰਪੰਚ ਦੀ ਫੋਟੋ ਲਾ ਲਈ ਆ ਤੇ ਸਰਪੰਚ ਦੀ ਆਵਾਜ਼ ਪਛਾਣ ਲੈਣ ਆਵਾਜ਼ ਟੈਸਟ ਕਰਾ ਲੈਣ ਅਸੀਂ ਐਸਐਸਪੀ ਸਾਹਿਬ ਤੱਕ ਵੀ ਰਿਕੁਐਸਟ ਕੀਤੀ ਆ ਕਿ ਉਹਦੀ ਆਵਾਜ਼ ਟੈ ਕਿਹਦੀ ਆਵਾਜ਼ ਆ ਮੰਗ ਕੀ ਕਰਦੇ ਅਸੀਂ ਮੰਗ ਇਹੋ ਕਰਦੇ ਆ ਵੀ ਜਿਹੜਾ ਇਹਨਾਂ ਨਜਾਇਜ਼ ਸਾਡਾ ਨਾਮ ਲਾ ਰਹੇ ਆ ਨਜਾਇਜ਼ ਨਹੀਂ ਸਾਡਾ ਨਾਮ ਲੈਣਾ ਦਾ ਜੇ ਹੱਕ ਸੱਚ ਦਾ ਹੋਣਾ ਚਾਹੀਦਾ ਵਾ ਜਿਹੜਾ ਜਾਇਜ਼ ਆ ਜਾਂ ਨਜਾਇਜ਼ ਆ ਉਹ ਪੁਲਿਸ ਸਟੇਸ਼ਨ ਪੁਲਿਸ ਅਫਸਰ ਆਪਣੀ ਤਬਦੀਸ਼ ਕਰਨ ਤੇ ਫਿਰ ਕਾਰਵਾਈ ਕਰਨ ਜਿਹੜੇ ਅਸੀਂ ਉੱਥੇ ਦਿੱਤੇ ਆ ਬਾਈ ਨੇਮ ਅਸੀਂ ਦਿੱਤੇ 8-10 ਨਾਂ ਜਿਹੜੇ ਸਾਨੂੰ ਜਿਨ੍ਹਾਂ ਨੇ ਸਾਨੂੰ ਕਮੈਂਟ ਕਰਕੇ ਗਾਲਾਂ ਕੱਢੀਆਂ ਸਰਪੰਚ ਦੀ ਫੋਟੋ ਤੇ ਉਹਨਾਂ ਦੇ ਕਾਰਵਾਈ ਕਰਾਵਾਂਗੇ ਉਹਨਾਂ ਦੇ ਮਾਨ ਨੀ ਦਾ ਕੇਸ ਕਰਾਂਗੇ ਆਹ ਆਪਣੇ ਗੁਰਜੀ ਜੀ ਪਿੰਡ ਦੀ ਬਹੁਤ ਬਦਨਾਮੀ ਹੋ ਰਹੀ ਥੇ ਪਿੰਡ ਦੀ ਬਦਨਾਮੀ ਹੋ ਰਹੀ ਹੈ ਜੀ ਬਿਲਕੁਲ ਦੋਹਾਂ ਭਾਈ ਚਾਰਕ ਸੰਝਾਂ ਨੂੰ ਵਿੱਚ ਜਿਹੜੇ ਚਾਰ ਬੰਦੇ ਆ ਉਹ ਅੱਗ ਲਾ ਕੇ ਭਾਵੇਂ ਫੇਰ ਕੱਲ ਨੂੰ ਗੁਜਰਾਹ ਚੱਲ ਜਣ ਤੇ ਲੜਾ ਲੜਾ ਮਰਾਦਨ ਲੱਗੇ ਲੋਕਾਂ ਨੂੰ ਮੈਨੂੰ ਹੋਏ ਤੇ ਮੇਰੇ ਕੀ ਮਸਲਾ ਸਾਰਾ ਇਹ ਜੀ ਪਿੰਡ ਸਾਰੰਗੜੇ ਦੇ ਜਿਹੜੇ ਸਰਪੰਚ ਤੇ ਹੋਰ ਮੋਤਵਰ ਵਿਅਕਤੀ ਅੱਜ ਥਾਣੇ ਆਏ ਸੀ ਇਹਨਾਂ ਸੰਬੰਧੀ ਜਿਹੜਾ ਇਹਨਾਂ ਦੇ ਪਿੰਡ ਦੇ ਵਿੱਚ ਹੀ ਰਹਿਣ ਵਾਲੇ ਬਸਨੀਕ ਜਿਹੜੇ ਨੇ ਦੋ ਧਿਰਾਂ ਦਾ ਆਪਸ ਵਿੱਚ ਜਿਹੜਾ ਵਾ ਕੀ ਇੱਕ ਬੋੜ ਬੁਲਾਰਾ ਤੇ ਬਹਿਸ ਵੱਜੀ ਹੋਈ ਹੈ ਜਿਨ੍ਹਾਂ ਸਬੰਧੀ ਦੋਵਾਂ ਧਿਰਾਂ ਵੱਲੋਂ ਜਿਹੜੀਆਂ ਦਰਖਾਸਤਾਂ ਮਸੂਲ ਹੋਈਆਂ ਜਿਸ ਦੀ ਪੜਤਾਲ ਕਰਕੇ ਜੋ ਵੀ ਤੱਥ ਸਾਹਮਣੇ ਆਉਣਗੇ ਸਚਾਈ ਲਿਆ ਕੇ ਤੇ ਉਸ ਮੁਤਾਬਕ ਜਿਹੜੀ ਇਹ ਬੰਦੀ ਕਾਰਵਾਈ ਕੀਤੀ ਜਾਵੇ। ਇੱਕੋ ਜਿਵੇਂ ਕਹਿ ਰਹੇ ਕੋ ਬੰਬੀਆ ਗਾਂ ਗੁੰਮ ਦਾ ਨਾਮ ਆ ਰਿਹਾ। ਉਹ ਜੀ ਉਹਨਾਂ ਨੇ ਉੱਥੇ ਧਮਕੀਆਂ ਸੰਬੰਧੀ ਜਿਹੜੇ ਆ ਸਕਰੀਨਸ਼ਾਟ ਜਿਹੜੇ ਆ ਦਰਖਾਸਤ ਦੇ ਨਾਲ ਲਫ ਕੀਤੇ ਆ ਜਿਹਦੀ ਟੈਕਨੀਕਲ ਤਰੀਕੇ ਦੇ ਨਾਲ ਜਿਹਦੀ ਜਾਂਚ ਕੀਤੀ ਜਾਵੇਗੀ। ਤੇ ਜਿਹਦੇ ਵੱਲੋਂ ਵੀ ਉਹ ਕਾਊਂਟਰ ਨੰਬਰ ਜਾਂ ਜਿਹਦੇ ਮੋਬਾਈਲ ਦੇ ਨਾਲ ਉਹ ਲਿੰਕ ਹੋਵੇਗਾ ਉਹਦੇ ਅਨੁਸਾਰ ਜਿਹੜੀ ਕਾਰਵਾਈ ਕੀਤੀ ਜਾਵੇ। ਜਿਵੇਂ ਕਹਿ ਰਹੇ ਹਾਂ ਨਸ਼ਿਆਂ ਖਿਲਾਫ ਜਿਹੜਾ ਕਮਿਆਜਾ ਭੁਗਤਣਾ ਪੈਂਦਾ ਉਹ ਜੀ ਬਹੁਤ ਵਾਰ ਜਿਹੜੇ ਪਿੰਡ ਦੇ ਸਰਪੰਚ ਜਾਂ ਪੰਜਾਬ ਸਰਕਾਰ ਤੇ ਜਿਹੜੇ ਪ੍ਰਸ਼ਾਸਨ ਵੱਲੋਂ ਇਹ ਸਾਂਝੀ ਚਲਾਈ ਗਈ ਮੁਹਿੰਮ ਹੈਗੀ ਆ ਇਹਦੇ ਵਿੱਚ ਇਸ ਮਸਲੇ ਦੇ ਨਾਲ ਫਿਲਹਾਲ ਇਸ ਦਾ ਕੋਈ ਲੈਣਾ ਦੇਣਾ ਨਹੀਂ ਆ। ਫਿਰ ਵੀ ਜਿਹੜੀ ਇਹ ਜੋ ਵੀ ਕਾਰਵਾਈ ਉਸ ਹਸਾਬ ਨਾਲ ਕੀਤੀ ਜਾਏਗੀ। ਪਰ ਇੱਕ ਪਰਚਾ ਪੁਰਚਾ ਦਰਜ ਹੋਇਆ ਕਿ ਨਹੀਂ ਫਿਲਹਾਲ ਇਸ ਮਕਦਮੇ ਘੱਟੇ ਵੈਰੀਫਾਈ ਕਰਤੀ ਜਾਏਗੀ ਡੂੰਘਾਈ ਨਾਲ ਦੀ ਤਫਤੀਸ਼ ਕੀਤੀ ਜਾਏਗੀ।